ਇੱਕ ਪਾਸੇ ਤਾਂ ਗੁਰਬਾਣੀ ਗੁਰੂ ਦੇ ਵਿੱਚ ਗੱਲ ਆਂਦੀ ਹੈ ਕਿ ਸਾਨੂੰ ਜਦੋਂ ਤੱਕ ਸੁੱਚਮਤਾ ਪ੍ਰਾਪਤ ਨਹੀਂ ਹੁੰਦੀ, ਅਸੀਂ ਸੱਚ ਨੂੰ ਪ੍ਰਾਪਤ ਨਹੀਂ ਕਰ ਸਕਦੇ, ਤੇ ਦੂਸਰੇ ਪਾਸੇ ਗੁਰੂ ਸਾਹਿਬ ਜੀ ਇਹ ਵੀ ਕਹਿੰਦੇ ਆ ਕਿ ਜਦੋਂ ਤੱਕ ਆਪਾਂ ਸੁੱਚੇ ਨਹੀਂ ਹੁੰਦੇ, ਸਾਨੂੰ ਸੱਚ ਦੀ ਪ੍ਰਾਪਤੀ ਨਹੀਂ ਹੋ ਸਕਦੀ। ਭਾਵ ਕਿ ਸੱਚ ਤੋਂ ਬਿਨਾਂ ਸੁੱਚ ਨਹੀਂ ਮਿਲਦਾ ਔਰ ਸੁੱਚ ਤੋਂ ਬਿਨਾਂ ਸੱਚ ਨਹੀਂ ਮਿਲਦਾ, ਤੇ ਦੋਨੋਂ ਮਿਲਣਗੇ ਕਿਵੇਂ? ਸੱਚ ਤਾਂ ਭਾਵ ਪਰਮੇਸ਼ਰ, ਸੁੱਚ ਯਾਨੀ ਮਨ ਦੀ ਨਿਰਮਲਤਾ, ਕਿ ਸੱਚ ਉਦੋਂ ਹੀ ਪ੍ਰਾਪਤ ਹੋਏਗਾ ਜਦੋਂ ਮਨ ਨਿਰਮਲ ਹੋਏਗਾ, ਔਰ ਮਨ ਉਦੋਂ ਹੀ ਨਿਰਮਲ ਹੋਏਗਾ ਜਦੋਂ ਸੱਚ ਦੇ ਨਾਲ ਭੇਟ ਹੋਵੇਗੀ, ਭਾਵ ਕਿ ਪਰਮੇਸ਼ਰ ਦੇ ਨਾਲ ਮਿਲਾਪ ਹੋਵੇਗਾ। ਹੁਣ ਦੋਨੋਂ ਇਕੱਠਿਆਂ ਸਾਨੂੰ ਮਿਲਣਗੇ ਕਿੱਥੋਂ? ਗੁਰਬਾਣੀ ਗੁਰੂ ਦਾ ਬਚਨ ਹੈ ਨਾ, ਕਹਿੰਦੇ ਕਹੋ ਨਾਨਕ ਸੱਚ ਧਿਆਈਐ, ਪਰ ਕਦੋਂ? ਸੁੱਚ ਹੋਵੈ ਤਾਂ ਸੱਚ ਪਾਈਐ। ਦੂਜੇ ਪਾਸੇ ਗੁਰੂ ਸਾਹਿਬ ਜੀ ਇਹ ਵੀ ਕਹਿੰਦੇ ਨੇ ਕਿ ਸਾਚ ਬਿਨਾ ਕੈ ਹੋਵਤ ਸੁੱਚਾ। ਹੁਣ ਇਹੋ ਜਿਹਾ ਕੀ ਕੀਤਾ ਜਾਏ ਕਿ ਸਾਨੂੰ ਸੱਚ ਤੇ ਸੁੱਚ ਇੱਕੋ ਜਗ੍ਹਾ ਹੀ ਪ੍ਰਾਪਤ ਹੋ ਜਾਵੇ? ਇਸ ਦਾ ਜਵਾਬ ਵੀ ਗੁਰੂ ਸਾਹਿਬ ਜੀ ਗੁਰਬਾਣੀ ਵਿੱਚ ਹੀ ਸਾਨੂੰ ਦਿੰਦੇ ਨੇ। ਕਹਿੰਦੇ ਨੇ, ਨਾਨਕ ਸੱਚ ਸੁੱਚ ਪਾਈਐ ਤਹ ਸੰਤਨ ਕੈ ਪਾਸ। ਕਿ ਸੱਚ ਤੇ ਸੁੱਚ ਸਾਨੂੰ ਕਿੱਥੋਂ ਪ੍ਰਾਪਤ ਹੋਵੇਗੀ? ਸੰਤਾਂ ਦੇ ਪਾਸੋਂ। ਪਰ ਇੱਥੇ ਸੰਤ ਆਪਾਂ ਕਿਸੇ ਸਰੀਰ ਨੂੰ ਸਮਝ ਕੇ ਨਾ ਬਹਿ ਜਾਈਏ, ਕਿਸੇ ਸਰੀਰ ਦੇ ਮਗਰ ਨਾ ਲੱਗ ਜਾਈਏ। ਸੰਤ ਕੀ ਹੈ? ਜਿਵੇਂ ਆਪਾਂ ਸੁਖਮਨੀ ਸਾਹਿਬ ਦੇ ਵਿੱਚ ਪੜ੍ਹਦੇ ਵੀ ਆ, ਸੰਤ ਕੀ ਸੇਵਾ ਨਾਮ ਧਿਆਈਏ। ਉਹ ਜੀਵ ਜਿਹੜਾ ਆਪ ਪਰਮੇਸ਼ਰ ਨੂੰ ਮਿਲਿਆ ਹੋਇਆ ਹੈ ਤੇ ਸਾਨੂੰ ਵੀ ਮਿਲਣ ਦਾ ਗਿਆਨ ਦੇਵੇ, ਉਸ ਗਿਆਨ ਨੂੰ ਕਮਾਉਣਾ। ਭਾਵ ਕਿ ਜਦੋਂ ਅਸੀਂ ਨਾਮ ਨੂੰ ਧਿਆਉਂਦੇ ਆ, ਉਹੀ ਸੰਤਾਂ ਦੀ ਸੇਵਾ ਹੁੰਦੀ ਹੈ। ਇਹੋ ਜਿਹਾ ਕੋਈ ਸੰਤ ਮਿਲੇ ਜਿਹੜਾ ਆਪ ਮਿਲਿਆ ਹੋਵੇ ਤੇ ਸਾਨੂੰ ਵੀ ਮਿਲਣ ਦਾ ਗਿਆਨ ਦੇ ਦੇਵੇ, ਤੇ ਉਸ ਗਿਆਨ ਲੈਣ ਦੇ ਲਈ ਸਾਨੂੰ ਨਾ ਕਿਤੇ ਆਣਾ ਪਵੇ, ਨਾ ਕਿਤੇ ਜਾਣਾ ਪਵੇ, ਘਰ ਬੈਠ ਕੇ ਹੀ ਅਸੀਂ ਉਸ ਗਿਆਨ ਨੂੰ ਕਮਾ ਲਈਏ ਤੇ ਸੱਚ ਔਰ ਸੁੱਚ ਦੋਨਾਂ ਦੀ ਪ੍ਰਾਪਤੀ ਕਰ ਲਈਏ।